Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ ਬਹੁਤ ਸਵਾਗਤ। ਅਸੀਂ ਅਕਸਰ ਜ਼ਿਕਰ ਕਰਦੇ ਹਾਂ, Canada ਦੇ ਵਿੱਚ ਕੁਝ ਕੰਮ ਧੰਦੇ ਨੇ ਜਿਨ੍ਹਾਂ ਦੇ ਵਿੱਚ ਲੋਕ ਜਾ ਕੇ ਰਾਜ਼ੀ ਨਹੀਂ, ਖੁਸ਼ ਨਹੀਂ, ਜਾਂ ਇੱਦਾਂ ਕਹਿ ਲਓ ਜਿੰਨੇ ਉਹ ਚਾਹੀਦੇ ਆ ਓਨੇ ਹੈ ਨਹੀਂ ਇੱਥੇ, ਜਿਨ੍ਹਾਂ ਦੇ ਵਿੱਚ ਡਾਕਟਰ ਨੇ, ਜਿਨ੍ਹਾਂ ਦੇ ਵਿੱਚ ਆਪਾਂ ਥੋੜ੍ਹੇ ਦਿਨ ਪਹਿਲਾਂ ਗੱਲਬਾਤ ਕੀਤੀ ਸੀ ਕੋਰਟ ਸ਼ੈਰਿਫਸ ਦੀ, ਤੇ ਇਸੇ ਤਰ੍ਹਾਂ ਹੀ ਟੀਚਰ ਨੇ। ਦੋ ਮਸਲੇ ਨੇ ਇੱਥੇ। ਇੱਕ ਤਾਂ ਇਹ ਆ ਵੀ ਨਵੇਂ ਲੋਕ ਟੀਚਰ ਬਣਨ, ਜ਼ਿਆਦਾ ਲੋਕ ਟੀਚਰ ਬਣਨ ਤਾਂ ਹੀ ਇਹ ਕਮੀ ਪੂਰੀ ਕੀਤੀ ਜਾ ਸਕਦੀ ਹੈ, ਇਸ ਪ੍ਰੋਫੈਸ਼ਨ ਨੂੰ ਚੁਣਨ। ਦੂਜਾ ਇਹ ਹੋ ਸਕਦਾ ਵੀ ਜਿਹੜੇ ਇਸ ਵੇਲੇ ਟੀਚਰ ਹੈਗੇ ਆ, ਇਹ ਟੀਚਰ ਬਣੇ ਰਹਿਣ, ਇਹ ਛੱਡ ਕੇ ਕੁਝ ਹੋਰ ਨਾ ਬਣਨ। ਜਿਹੜੇ ਟੀਚਰ ਇਸ ਵੇਲੇ ਹੈਗੇ ਆ, ਇਹ ਕੰਮ ਛੱਡ ਕੇ ਕਿਸੇ ਹੋਰ ਪਾਸੇ ਜਾ ਰਹੇ ਆ, ਇਹ ਚਿੰਤਾ ਦੀ ਗੱਲ ਆ। ਕਾਰਨ ਪਤਾ ਨਹੀਂ ਕੀ ਆ। ਕਾਰਨ ਇੱਕ ਤੇ ਬੜੀ ਸਿੱਧੀ ਆ ਵੀ ਸਟ੍ਰੈਸ ਬਹੁਤ ਆ, ਦੂਜਾ ਪੈਸੇ ਓਨੇ ਹੈ ਨਹੀਂ ਜਿੰਨੇ ਚਾਹੀਦੇ ਆ, ਤੇ ਤੀਜਾ ਇਸ ਵੇਲੇ ਜਿਹੜਾ ਵਰਕ ਬਿਹੇਵੀਅਰ ਆ ਬਦਲ ਗਿਆ, ਨਿਆਣੇ ਤੰਗ ਕਰਦੇ ਆ ਸਕੂਲਾਂ ਦੇ ਵਿੱਚ, ਉਸ ਕਿਸਮ ਦਾ ਮਾਹੌਲ ਪਹਿਲਾਂ ਵਰਗਾ ਰਿਹਾ ਨਹੀਂ। ਜਿਹੜੀ ਯੂਨੀਅਨ ਆ ਟੀਚਰਸ ਦੀ ਤੇ ਦੂਜੇ ਵਰਕਰ ਨੇ Vancouver ਸਕੂਲ ਸਿਸਟਮ ਦੇ ਵਿੱਚ, ਉਹ ਇਸ ਵੇਲੇ ਇੱਕ ਦੱਸ ਰਹੇ ਆ ਬਹੁਤ ਸਿੱਧਾ ਕਿ ਜਿਹੜਾ ਇੱਕ ਅਲਾਰਮ ਕਹਿ ਸਕਦੇ ਆ ਕਿ ਉਹਨਾਂ ਦਾ ਮੋਰਲ ਬਹੁਤ ਡਿੱਗਿਆ ਆ, ਥੱਲੇ ਆ ਬਹੁਤ। ਉਹ ਕੁਛ ਜਿਹੜੀਆਂ ਸਰਵੇ ਕੀਤਾ ਜਿਹਦੇ ਵਿੱਚ ਤਿੰਨਾਂ ਦੇ ਵਿੱਚੋਂ ਇੱਕ ਟੀਚਰ ਇਹ ਕਹਿੰਦਾ ਵੀ ਮੈਂ ਕੰਮ ਛੱਡ ਦੇਣਾ ਇਹ ਆਉਣ ਵਾਲੇ 4-5 ਸਾਲਾਂ ਦੇ ਵਿੱਚ ਵਿੱਚ। ਛੱਡਦਾ ਕਿ ਨਹੀਂ ਛੱਡਦਾ ਬਾਅਦ ਦੀ ਗੱਲ ਆ। ਤਿੰਨਾਂ ਦੇ ਵਿੱਚੋਂ ਇੱਕ ਬਹੁਤ ਵੱਡਾ ਨੰਬਰ ਆ ਇਹ ਕਿ ਲੋਕ ਜਿਹੜੇ ਇਹ ਕੰਮ ਛੱਡਣ ਨੂੰ ਤਿਆਰ ਨੇ, ਤੇ ਜੇ ਛੱਡ ਕੇ ਫਿਰ ਕੀ ਬਣੂਗਾ? ਛੱਡਦੇ ਵੀ ਆ ਬਹੁਤ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਤੇ ਪਰ ਛੱਡਣਾ ਨਾ ਛੱਡਣਾ ਬਾਅਦ ਦੀ ਗੱਲ ਆ, ਪਰ ਉਹ ਕੰਮ ਤੋਂ ਸੰਤੁਸ਼ਟੀ ਨਹੀਂ ਆ, ਲੋਕ ਸੰਤੁਸ਼ਟ ਨਹੀਂ ਆ। ਜਿਹੜੇ ਮੈਂਬਰ ਨੇ ਇਹਦੇ ਬਹੁਤ ਜ਼ਿਆਦਾ ਉਹ ਪੁੱਛ ਰਹੇ ਆ ਇਸ ਚੀਜ਼ ਨੂੰ ਕਿ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਉਹ ਚਾਹੁੰਦੇ ਆ ਕਿ ਇਸ ਕੰਮ ਦੇ ਵਿੱਚੋਂ ਨਿਕਲ ਜਾਇਆ ਜਾਵੇ ਜਾਂ ਕੋਈ ਹੋਰ ਕੰਮ ਧੰਦਾ ਜਿਹੜਾ ਉਹ ਕੀਤਾ ਜਾਵੇ। ਉੱਥੇ ਜਿਹੜੇ ਸਕੂਲ ਦੇ ਟੀਚਰਸ ਨੇ ਉਹਨਾਂ ਨੇ ਇਹ ਗੱਲਬਾਤ ਦੱਸੀ ਹੈ। ਜਦੋਂ ਇਹ ਦੇਖਦੇ ਆ ਕਿ ਜਿਹੜੀ ਲੋੜ ਤੇ ਜਿਹੜੀਆਂ ਕੰਪਲੈਕਸਿਟੀਜ਼ ਨੇ ਕਲਾਸਰੂਮ ਦੀਆਂ ਵੱਧ ਰਹੀਆਂ ਨੇ ਦਿਨੋਂ ਦਿਨ, ਤੇ ਇਹਦੇ ਨਾਲ ਹੀ ਉਹ ਚਾਹੁੰਦੇ ਆ ਕਿ ਅਸੀਂ ਆਪਣਾ ਬੈਸਟ ਕਰੀਏ ਇੱਥੇ ਜੋ ਕੁਝ ਕਰ ਸਕਦੇ ਆ ਇਹਨਾਂ ਸਟੂਡੈਂਟਸ ਦੇ ਨਾਲ। ਪਰ ਫਾਈਂਡਿੰਗਸ ਜਿਹੜੀਆਂ ਇਹ ਦੱਸਦੇ ਆ ਕਿ ਇਹ ਚੀਜ਼ ਮੁਸ਼ਕਲ ਆ। ਟੀਚਰ ਕੁਝ ਕਰਨਾ ਚਾਹੁੰਦਾ ਕਲਾਸ ਦੇ ਵਿੱਚ, ਪਰ ਸਪੋਰਟ ਸਿਸਟਮ ਉਸ ਤਰ੍ਹਾਂ ਦਾ ਨਹੀਂ ਆ। ਜਿਹੜੇ ਥਾਵਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਚਿੰਤਾ ਆ, ਉੱਥੇ ਉਹਨਾਂ ਨੂੰ ਸਟੂਡੈਂਟਸ ਦੇ ਜਿਹੜੇ ਖਾਸ ਤੌਰ ਤੇ ਸਪੈਸ਼ਲ ਨੀਡਸ ਵਾਲੇ ਸਟੂਡੈਂਟਸ ਨੇ, ਉਹਨਾਂ ਲਈ ਪੂਰੀ ਸਪੋਰਟ ਹੈ ਨਹੀਂ। ਟੀਚਰ ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਲਰਨਿੰਗ ਆ ਉਹ ਇੱਕ ਮਤਲਬ ਬਰਾਬਰ ਦਾ ਕੰਮ ਸਾਰਿਆਂ ਦੇ ਲਈ ਇਨਕਲੂਸਿਵ ਹੋਵੇ ਸਾਰਾ ਕੁਝ, ਖਾਸ ਕਰ ਜਿਹੜੇ ਸਟੂਡੈਂਟਸ ਸਪੈਸ਼ਲ ਨੀਡਸ ਵਾਲੇ ਨੇ ਉਹਨਾਂ ਨੂੰ ਦੂਜਿਆਂ ਦੇ ਬਰਾਬਰ ਕੀਤਾ ਜਾਵੇ, ਪਰ ਉਹ ਜਿਹੜੀ ਟਾਸਕ ਆ ਉਹ ਵੀ ਪੂਰੀ ਨਹੀਂ ਹੁੰਦੀ। Vancouver ਸਕੂਲ ਬੋਰਡ ਨੇ ਜਿਹੜਾ ਡਾਟਾ ਸ਼ੇਅਰ ਕੀਤਾ ਉਹਦੇ ਵਿੱਚ ਇਹ ਪਤਾ ਲੱਗਿਆ ਕਿ ਇਹ ਟੀਚਰਾਂ ਦਾ ਇਹ ਕੰਮ ਧੰਦਾ ਛੱਡ ਕੇ ਜਾਣਾ ਜਾਂ ਉਹਨਾਂ ਦਾ ਰੈਜ਼ਿਗਨੇਸ਼ਨ ਕਰਨਾ ਆਪਣੇ ਆਪ ਦੇ ਵਿੱਚ ਇਹ ਟ੍ਰੈਂਡ ਵਧਿਆ ਆ। ਜਿਹੜੇ ਜਿਹੜਾ ਟ੍ਰੈਂਡ ਆ ਇਹ ਵਧਿਆ ਆ ਪਿਛਲੇ ਸਾਲਾਂ ਦੇ ਵਿੱਚ। ਹੁਣ ਇਸ ਵੇਲੇ Vancouver ਦੇ ਵਿੱਚ 3100 ਟੀਚਰ ਪੇਰੋਲ ਦੇ ਉੱਤੇ ਆ। 2018-19 ਦੇ ਵਿੱਚ 128 ਟੀਚਰ ਜਿਹੜੇ ਇੱਕ ਡਿਸਟ੍ਰਿਕਟ ਦੇ ਵਿੱਚ ਜਿਹੜੇ ਉਹ ਆ ਛੱਡ ਕੇ ਗਏ। ਇਹ ਜਿਹੜਾ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਰੈਜ਼ੀਗਨੇਸ਼ਨ ਹੋਏ ਆ ਪਿਛਲੇ ਜਿਹੜੇ 5 ਸਾਲਾਂ ਦੇ ਵਿੱਚ ਕਹਿ ਲਓ, 18-19 ਤੋਂ ਲੈ ਕੇ 128 ਟੀਚਰ ਸਕੂਲ ਡਿਸਟ੍ਰਿਕਟ ਛੱਡ ਕੇ ਗਏ ਆ। ਇਹ ਨੰਬਰ ਮੁੜ ਕੇ 73 ਦੇ ਉੱਤੇ ਆ ਗਿਆ ਸੀ ਅਗਲੇ ਸਾਲ ਦੇ ਵਿੱਚ, ਤੇ ਜਿਹੜੇ 74 ਟੀਚਰ ਵਾਕ ਅਵੇ ਕਰ ਗਏ ਆ ਆਪਣੀ ਜੌਬ ਤੋਂ ਪਿਛਲੇ ਸਕੂਲ ਈਅਰ ਦੇ ਵਿੱਚ। ਹੁਣ ਇੰਨਿਆਂ ਕੁ ਦੇ ਵਿੱਚੋਂ 70 75 ਚਲੇ ਜਾਣ ਜਾਂ 18-19 ਦੇ ਵਿੱਚ 128 ਟੀਚਰ ਕੰਮ ਛੱਡ ਕੇ ਕੋਈ ਹੋਰ ਕੰਮ ਚਲੇ ਜਾਣ ਜਾਂ ਕਿਸੇ ਹੋਰ ਸਕੂਲ ਡਿਸਟ੍ਰਿਕਟ 'ਚ ਚਲੇ ਜਾਣ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਚਿੰਤਾ ਵਾਲੀ ਗੱਲ ਆ। ਜਿਹੜੇ Vancouver ਸਕੂਲ ਬੋਰਡ ਆ, ਉਹ ਇਹ ਵੀ ਸ਼ੇਅਰ ਕਰ ਰਿਹਾ ਆ ਕਿ ਜਿਹੜੇ ਉਹਨਾਂ ਨੇ 431 ਨਵੇਂ ਟੀਚਰ ਹਾਇਰ ਕੀਤੇ ਆ, ਜਿਨ੍ਹਾਂ ਦੇ ਵਿੱਚ 181 school student support worker, 74 supervision aid ਵਾਲੇ, ਜਿਹੜੇ ਆਪਣੇ 57 ਨੇ ਉਹ ਕਸਟੋਡੀਅਨ। ਮਈ 2023 ਤੱਕ ਇੰਨੇ ਇਹਨਾਂ ਨੇ ਹਾਇਰ ਕੀਤੇ ਆ। ਉਹ ਸਰਵੇ ਵੀ ਕਹਿੰਦਾ ਕਿ ਜਿਹੜਾ ਸਕੂਲ ਬੋਰਡ ਆ, ਉਹਦਾ ਰਿਸਪੌਂਸ ਇਸ ਚੀਜ਼ ਦੇ ਵਿੱਚ ਜਿਹੜੀ ਕਲੈਕਟਿਵ ਬਾਰਗੇਨਿੰਗ ਐਗਰੀਮੈਂਟ ਕਿਉਂਕਿ ਉਹਨਾਂ ਨੇ ਜਿਹੜਾ ਕਰਨਾ ਆ, ਉਹਦੇ ਤੋਂ ਬਾਅਦ ਇਹ ਗੱਲਬਾਤ ਜਿਹੜੀ ਸਾਹਮਣੇ ਆ ਰਹੀ ਆ। ਸੋ ਇੱਕ ਖਾਸ ਤੌਰ ਦੇ ਉੱਤੇ ਇਹ ਚਿੰਤਾ, ਇੱਕ ਤੇ ਇਸ ਕੰਮ ਵਾਲੇ ਲੋਕ ਲੱਭਦੇ ਨਹੀਂ ਇਸ ਪਾਸੇ ਜਾਣ। ਇਹ ਕੁਦਰਤੀ ਹੁੰਦਾ, ਕਈ ਵਾਰੀ ਲੋਕ ਕੁਝ ਪ੍ਰੋਫੈਸ਼ਨਸ ਦੇ ਵਿੱਚ ਨਹੀਂ ਜਾਂਦੇ, ਇੱਥੇ ਟੀਚਰ ਨਹੀਂ ਬਣਨਾ ਚਾਹੁੰਦੇ ਬਹੁਤੇ, ਇੰਨੀ ਜ਼ਿਆਦਾ ਤਨਖਾਹ ਨਹੀਂ ਆ, ਕੰਮ ਜਿਹੜਾ ਆ ਉਹਦੇ ਤੋਂ ਜ਼ਿਆਦਾ ਮੁਸ਼ਕਲ। ਔਰ ਇਹ ਟ੍ਰੈਂਡ ਲਗਭਗ ਸਾਰੇ ਨਾਰਥ ਅਮਰੀਕਾ 'ਚ ਹੀ ਆ। ਅਮਰੀਕਾ ਦੇ ਵਿੱਚ ਵੀ ਇਹੀ ਹਾਲ ਆ ਵੀ ਇਹਨਾਂ ਨੂੰ ਸਾਬਕਾ ਫੌਜੀ ਲਾਉਣੇ ਪਏ ਸਟੂਡੈਂਟਸ ਨੂੰ ਪੜ੍ਹਾਉਣ ਦੇ ਲਈ। ਤੇ ਸੋ ਇੱਕ ਤੇ ਮਸਲਾ ਆ ਵੀ ਨਵੇਂ ਟੀਚਰ ਲਿਆਉਣੇ, ਹੁਣ ਮਸਲਾ ਇਹ ਪੈਦਾ ਹੋ ਗਿਆ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਰਿਟੇਨ ਕਿੱਦਾਂ ਕਰਨਾ, ਉਹ ਇਸ ਕੰਮ 'ਚ ਲੱਗੇ ਰਹਿਣ, ਇਹ ਕੰਮ ਕਿੱਦਾਂ ਕਰਨਾ। ਇਸ ਵੇਲੇ Vancouver ਸਕੂਲ ਬੋਰਡ ਦੇ ਹਵਾਲੇ ਦੇ ਨਾਲ ਇੱਕ ਵੱਡੀ ਚਿੰਤਾ ਇਸ ਵੇਲੇ ਸਾਹਮਣੇ ਆ ਰਹੀ ਹੈ। ਅਗਲੀ ਗੱਲਬਾਤ ਦੋਸਤੋ ਕਾਵਾਂ ਬਾਰੇ ਕਰਨੀ ਹੈ। ਕਾਵਾਂ ਦਾ ਬਿਹੇਵੀਅਰ ਜਿਹੜਾ ਕਈ ਵਾਰੀ ਉਹ ਵੱਖਰੀ ਤਰ੍ਹਾਂ ਦਾ ਹੁੰਦਾ। ਸਾਰੇ ਜਿਹੜੇ ਪੰਛੀ ਨੇ ਇਹਨਾਂ ਦਾ ਵਿਹਾਰ ਵੱਖਰਾ ਹੁੰਦਾ ਸਮੇਂ ਦੇ ਨਾਲ, ਇਹਨਾਂ ਦੀ ਇੱਕ ਆਪਣੀ ਦੁਨੀਆ ਹੁੰਦੀ, ਉਹ ਆਪਣੀ ਦੁਨੀਆ ਦੇ ਹਿਸਾਬ ਨਾਲ ਚੱਲਦੇ ਆ। ਨੈਸਟਿੰਗ ਸੀਜ਼ਨ ਆ ਇਸ ਵੇਲੇ ਜਿਹੜੇ ਕਾਂ ਨੇ, ਇਹ ਤੁਸੀਂ ਇੱਕ ਗੱਲ ਦੇਖੀ ਹੋਊਗੀ, ਅੱਜ ਕੱਲ੍ਹ ਕਾਂ ਮਤਲਬ ਜ਼ਿਆਦਾ ਤੁਹਾਨੂੰ ਕਹਿ ਲਓ ਠੂੰਗੇ ਮਾਰਦੇ ਜਾਂ ਤੁਹਾਡੇ ਉੱਤੇ ਆ ਕੇ ਦੂਰੋਂ ਆ ਕੇ ਨੇੜੇ ਦੀ ਚਲੇ ਜਾਂਦੇ ਆ, ਜਾਂ ਤੁਹਾਨੂੰ ਉਹ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਉਹ ਠੂੰਗਾ ਜਿਹਾ ਮਾਰ ਕੇ ਤੇ ਫੇਰ ਚਲੇ ਜਾਂਦੇ ਆ। ਅਸਲ ਦੇ ਵਿੱਚ ਇਹ ਕਹਿੰਦੇ ਆਪਣੇ ਬੇਬੀਜ਼ ਨੂੰ ਪ੍ਰੋਟੈਕਟ ਕਰਦੇ ਆ। ਇਹ ਵਾਈਲਡ ਲਾਈਫ ਦੇ ਕੁਝ ਤਰੀਕੇ ਨੇ। ਸੋ ਤੁਹਾਨੂੰ ਥੋੜ੍ਹਾ ਜਿਹਾ ਇਸ ਗੱਲ ਤੋਂ ਸੁਚੇਤ ਰਹਿਣਾ ਚਾਹੀਦਾ, ਖਾਸ ਕਰ ਇਹਨਾਂ ਦਿਨਾਂ ਦੇ ਵਿੱਚ।
ਜਿਹੜੀ Wildlife Rescue Association of BC ਆ, ਉਹਨਾਂ ਨੂੰ ਬਹੁਤ ਸਾਰੀਆਂ ਕਾਲਸ ਆਈਆਂ ਕ੍ਰੋਜ਼ ਦੇ ਨਾ ਬਿਹੇਵੀਅਰ ਕਰਕੇ ਵੀ ਕਾਂ ਜਿਹੜੇ ਕਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਜ਼ਿਆਦਾ ਪ੍ਰੋਐਕਟਿਵ ਹੋਏ ਆ। ਮਤਲਬ ਤੁਰੇ ਜਾਂਦੇ ਕਾਂ ਜਿਹੜੇ ਆ, ਉਹ ਤੁਹਾਡੇ ਅਗਰੈਸਿਵ ਕ੍ਰੋ ਆ ਜਿਹੜਾ ਤੁਹਾਡੇ ਦੇ ਉੱਤੇ ਆ ਕੇ ਬਹਿ ਜਾਂਦਾ ਜਾਂ ਤੁਹਾਡੇ ਚੁੰਝ ਮਾਰ ਜਾਂਦਾ ਜਾਂ ਕੁਛ ਕਰ ਜਾਂਦਾ, ਇਹ ਜ਼ਿਆਦਾ ਹੋ ਰਿਹਾ। ਉਹ ਦੱਸਿਆ ਜਾ ਰਿਹਾ ਕਿ ਇਹਦੇ ਪਿੱਛੇ ਕਾਰਨ ਆ, ਇਹਨਾਂ ਦਿਨਾਂ ਦੇ ਵਿੱਚ ਇਹ ਜ਼ਿਆਦੇ ਆ ਕਿਉਂਕਿ ਇਹ ਬਹੁਤ ਜ਼ਿਆਦਾ ਪ੍ਰੋਟੈਕਟਿਵ ਹੁੰਦੇ ਆ ਆਪਣੇ ਨੈਸਟ ਨੂੰ ਲੈ ਕੇ ਤੇ ਆਪਣੇ ਬੱਚਿਆਂ ਨੂੰ ਲੈ ਕੇ। ਸੋ ਕਿਉਂਕਿ ਜਿਹੜੇ ਆ ਸੀਜ਼ਨ ਦੇ ਵਿੱਚ ਇਹ ਛੋਟੇ ਛੋਟੇ ਜਿਹੜੇ ਨੇ ਇਹਨਾਂ ਦੇ ਜਿਹੜੇ ਉਹ ਹੈਗੇ ਨੇ, ਉਹਦੇ ਵਿੱਚ ਆਲਣਿਆਂ ਦੇ ਹੁੰਦੇ ਆ ਇਹਨਾਂ ਦੇ ਜਿਹੜੇ ਹੈਗੇ ਨੇ, ਤੇ ਉੱਥੇ ਉਹਨਾਂ ਨੂੰ ਬਚਾਉਣ ਦੇ ਲਈ, ਹੁਣ ਬਚਾਉਣ ਦੇ ਲਈ ਸਵਾਲ ਇਹ ਹੁੰਦਾ ਆਮ ਤੌਰ ਦੇ ਉੱਤੇ ਲੋਕਾਂ ਦਾ ਵੀ ਅਸੀਂ ਕਿਹੜਾ ਉਹਨਾਂ ਨੂੰ ਕੁਛ ਕਿਹਾ, ਕਾਂ ਸਾਨੂੰ ਕਿਉਂ ਪੈ ਰਹੇ ਆ? ਉਹ ਉਹਨਾਂ ਨੂੰ ਲੱਗਦਾ ਵੀ ਤੁਸੀਂ ਸ਼ਾਇਦ ਕੁਛ ਕਹੋਗੇ, ਉਹ ਬਿਹੇਵੀਅਰ ਇਸ ਕਰਕੇ ਆ। ਅਸਲ ਦੇ ਵਿੱਚ ਜਿਹੜੀ ਉਹ ਸੇਫਟੀ ਆ ਉਹਦੇ ਕਰਕੇ ਆ। ਲੋਕ ਆਮ ਤੌਰ ਦੇ ਉੱਤੇ ਚਿੰਤਾ ਕਰਦੇ ਆ ਕਿ ਜਿਹੜੇ ਯੰਗ ਕ੍ਰੋ ਨੇ ਗਰਾਊਂਡ ਦੇ ਉੱਤੇ ਫਿਰਦੇ ਹੁੰਦੇ ਆ, ਬਹੁਤ ਛੋਟੇ ਛੋਟੇ ਜਿਹੜੇ ਹੈਗੇ ਆ, ਪਰ ਉਹ ਠੀਕ ਹੁੰਦਾ ਆ। ਦੂਜੀ ਗੱਲ, ਇਹ ਪ੍ਰੋਬਲਮ ਪੱਕੀ ਨਹੀਂ ਹੁੰਦੀ, ਇਹ ਟੈਂਪਰੇਰੀ ਹੁੰਦੀ ਆ। ਜਿਹੜੀ ਇਹਨੂੰ ਡਾਈਵ ਬੋਂਬਿੰਗ ਕਹਿੰਦੇ ਆ, ਡਾਈਵ ਬੋਂਬਿੰਗ ਜਿਹੜੀ ਆ ਕੁਛ ਹਫ਼ਤਿਆਂ ਤੋਂ ਬਾਅਦ ਇੱਕ ਵਾਰੀ ਉਹ ਜਿਹੜੇ ਛੋਟੇ ਕਾਂ ਨੇ, ਯੰਗ ਨੇ ਜਿਹੜੇ ਕ੍ਰੋਜ਼, ਉਹ ਉੱਡਣਾ ਸਿੱਖ ਜਾਂਦੇ, ਫਿਰ ਇਹ ਪ੍ਰੋਬਲਮ ਜਿਹੜੀ ਖਤਮ ਹੋ ਜਾਂਦੀ ਆ। ਸੋ ਇਹ ਨਾਰਮਲ ਬਿਹੇਵੀਅਰ ਆ ਜਿਹੜੇ ਕ੍ਰੋਜ਼ ਨੇ ਉਹਨਾਂ ਦਾ ਲੋਕਾਂ ਨੂੰ ਅਟੈਕ ਕਰਨਾ, ਉੱਥੇ ਜਿਹੜਾ ਇਸ ਤਰੀਕੇ ਦੇ ਨਾਲ ਕਰਨਾ, ਔਰ ਇਹ ਸਿੰਪਲ ਸਿਚੁਏਸ਼ਨ ਆ। ਇਹਨਾਂ ਨੂੰ ਜਿਹੜਾ ਡਾਈਵ ਬੰਬ ਨੂੰ ਜਿਹੜਾ ਅਵੋਇਡ ਕਰਨ ਦੇ ਲਈ ਇੱਕ ਤੇ ਹੈਟ ਪਾ ਲਓ ਤੇ ਦੂਜੇ ਅੰਬਰੇਲਾ ਯੂਜ਼ ਕਰੋ ਜਾਂ ਕੋਈ ਹੋਰ ਰੂਟ ਲੈ ਲਓ, ਪਾਸੇ ਆਸੇ ਦੀ ਹੋ ਕੇ ਨਿਕਲ ਜਾਓ ਜਿੱਥੇ ਇਹ ਉੱਥੇ ਤੁਰੇ ਫਿਰਦੇ, ਉਹਨੂੰ ਥੋੜ੍ਹਾ ਜਿਹਾ ਅਵੋਇਡ ਕਰ ਲਓ। ਦੂਜਾ, ਕਿਉਂਕਿ ਇਹ ਹਿਊਮਨਸ ਨੂੰ ਇੱਕ ਥ੍ਰੈਟ ਵਜੋਂ ਦੇਖਦੇ ਆ, ਖਤਰੇ ਵਜੋਂ ਦੇਖਦੇ ਆ, ਸੋ ਉਹ ਤੋਂ ਪਰੇ ਰਹੋ। ਦੂਜਾ ਐਜੂਕੇਸ਼ਨ ਤੇ ਅਵੇਅਰਨੈਸ ਆ ਕਿ ਤੁਹਾਨੂੰ ਬਿਹੇਵੀਅਰ ਸਮਝਣਾ ਚਾਹੀਦਾ ਇਹਨਾਂ ਦਾ ਕਿ ਇਹ ਟੈਂਪਰੇਰੀ ਚੀਜ਼ ਹੈ ਤੇ ਪ੍ਰੋਟੈਕਟਰ। ਦੂਜਾ ਅਡੈਪਟੇਸ਼ਨ, ਲੋਕਲਸ ਜਿਹੜੇ ਨੇ ਉਹਨਾਂ ਨੂੰ ਨੋ ਹੁੰਦਾ, ਉਹਨਾਂ ਨੂੰ ਇਹ ਪਤਾ ਹੁੰਦੀ ਗੱਲ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਵੇਟ ਕਰਨਾ ਆ। ਜਦੋਂ ਜਿਹੜੇ ਨਿਊ ਕਮਰਸ ਨੇ ਉਹਨਾਂ ਨੂੰ ਹੈਲਪ ਚਾਹੀਦੀ ਹੁੰਦੀ ਆ ਇਸ ਚੀਜ਼ ਦੇ ਨਾਲ। ਸੋ ਜਿਹੜੇ ਤੁਹਾਨੂੰ ਕਿਸ ਤਰੀਕੇ ਦੇ ਨਾਲ ਇਹਨੂੰ ਬਚਣਾ ਆ, ਇਹਦਾ ਇੱਕ ਤਰੀਕਾ ਹੈ ਤੇ ਉਹਨੂੰ ਇੱਕ ਔਰ ਸਾਲ ਦਾ ਇੱਕ ਸਮਾਂ ਹੁੰਦਾ ਆ। ਜਿਹੜੇ Vancouver ਦੇ ਵਿੱਚ ਨਵੇਂ ਆਉਂਦੇ ਆ ਉਹਨਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ, ਦੂਜਿਆਂ ਨੂੰ ਪਤਾ ਹੁੰਦਾ ਕਿ ਇਸ ਚੀਜ਼ ਦੇ ਨਾਲ ਹੈਂਡਲ ਕਿੱਦਾਂ ਕਰਨਾ ਆ। ਸੋ ਜਿਹੜੀ Wildlife Rescue Association of BC ਆ, ਉਹਨਾਂ ਨੇ ਖਾਸ ਤੌਰ ਦੇ ਉੱਤੇ ਇਹ ਦੱਸਿਆ ਤੇ ਨਾਲ ਹੀ ਇਹਦੇ ਇੱਕ ਵੱਡਾ ਜਿਹੜਾ ਮਸਲਾ ਵੀ ਹੈ ਜਿਹਦੇ ਬਾਰੇ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ। ਡਾਈਵ ਬੋਂਬਿੰਗ ਇੱਕ ਕ੍ਰੋ ਦਾ ਅਗਰੈਸਿਵ ਸਵੂਪ ਡਾਊਨ ਕਰਨਾ, ਮਤਲਬ ਉੱਡਿਆ ਜਾਂਦਾ ਕਾਂ ਇੱਕਦਮ ਥੱਲੇ ਆ ਕੇ ਤੇ ਤੁਹਾਨੂੰ ਖਤਰਾ ਪੈਦਾ ਕਰਦੇ, ਚਾਹੇ ਹਿਊਮਨ ਆ ਚਾਹੇ ਕੁਝ ਹੋਰ ਆ।
ਦੂਜਾ ਇਹ ਮਤਲਬ ਕਾਂ ਕਾਂ ਬਹੁਤ ਕਰਦੇ ਆ, ਇਹ ਲਾਊਡ ਅਲਾਰਮਿੰਗ ਕਾਲ ਹੁੰਦੀ ਆ ਦੂਜੇ ਕਾਵਾਂ ਨੂੰ ਅਲਰਟ ਕਰਨ ਦੇ ਲਈ ਵੀ ਉੱਥੇ ਕੋਈ ਖਤਰਾ ਹੈ ਜਾਂ ਉੱਥੇ ਕੋਈ ਡੇਂਜਰ ਹੋ ਸਕਦਾ, ਤੇ ਉਸ ਤਰੀਕੇ ਦੇ ਨਾਲ ਫਿਰ ਉਹਨਾਂ ਦਾ ਬਿਹੇਵੀਅਰ ਹੁੰਦਾ। ਦੂਜੇ 'ਚ ਹੁੰਦਾ ਕਿ ਡਿਸਟਰੈਕਸ਼ਨ ਜਿਹੜੀ ਆ, ਕੁਛ ਬਰਡਸ ਨੇ ਜਿਵੇਂ ਕਰੋਜ਼ ਨੇ, ਉਹ ਮਤਲਬ ਕਈ ਵਾਰੀ ਉਹ ਵੀ ਕਰਦੇ ਆ, ਉਹ ਆਪਣਾ ਜਿਹੜਾ ਡਿਸਟਰੈਕਟਿੰਗ ਬਿਹੇਵੀਅਰ ਹੁੰਦਾ ਉਹਨਾਂ ਦਾ ਕਿ ਆਪਣੇ ਉਹ ਜਿੱਥੇ ਉਹ ਹੁੰਦੇ ਉਹਨਾਂ ਦੇ ਨੈਸਟ ਆਲ੍ਹਣੇ, ਉਹਨਾਂ ਤੋਂ ਧਿਆਨ ਪਰੇ ਕਰਨ ਦੇ ਲਈ, ਤਾਂ ਕਿ ਜਿਹੜਾ ਪ੍ਰੈਡੇਟਰ ਆ ਉਹ ਜਿਹੜਾ ਹਮਲਾ ਕਰ ਰਿਹਾ ਉਹ ਪਰੇ ਚਲੇ ਜਾਵੇ। ਸੋ ਜਿੱਥੇ ਆਮ ਤੌਰ ਦੇ ਉੱਤੇ ਜਿਹੜੇ ਕਾਂ ਬਹੁਤ ਜ਼ਿਆਦਾ ਜਿਹੜੇ ਹਾਈ ਇਨਅਸੈਸੀਬਲ ਪਲੇਸਿਸ ਹੁੰਦੀਆਂ, ਉੱਚੀਆਂ, ਜਿੱਥੇ ਬੰਦਾ ਪਹੁੰਚ ਨਹੀਂ ਸਕਦਾ, ਜਿਵੇਂ ਕੋਈ ਬਹੁਤ ਉੱਚਾ ਦਰਖਤ ਹੋਵੇ, ਜਿਵੇਂ ਕੋਈ ਯੂਟਿਲਿਟੀ ਪੋਲ ਹੋਵੇ, ਜਿਵੇਂ ਕੋਈ ਹੋਰ ਹੋਵੇ, ਉਹਨਾਂ ਥਾਵਾਂ ਦੇ ਉੱਤੇ ਆਪਣੇ ਜਿਹੜੇ ਇਹ ਆਲ੍ਹਣੇ ਪਾਉਂਦੇ ਆ ਜਿੱਥੇ ਪਹੁੰਚਣਾ ਔਖਾ ਹੋਵੇ। ਪਰ ਫਿਰ ਵੀ ਕਈ ਵਾਰੀ ਇਸ ਤਰ੍ਹਾਂ ਦੀਆਂ ਸਮੱਸਿਆ ਜਿਹੜੀਆਂ ਸਾਹਮਣੇ ਆ ਜਾਂਦੀਆਂ, ਕਈ ਵਾਰੀ ਗਰੁੱਪ ਡਿਫੈਂਸ ਵੀ ਕਰਦੇ ਆ। ਸੋ ਉਹਨਾਂ ਦੇ ਬਿਹੇਵੀਅਰ ਨੂੰ ਸਮਝਣ ਦੀ ਲੋੜ ਆ। ਇਹਦਾ ਮਤਲਬ ਇਹ ਵੀ ਨਹੀਂ ਆ ਵੀ ਕਾਵਾਂ ਤੋਂ ਡਰਨ ਲੱਗ ਜਾਓ ਤੁਸੀਂ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਜ਼ਿਆਦਾ ਕਰਦੇ ਆ, ਤੇ ਤੁਹਾਨੂੰ ਇਹਨਾਂ ਦੇ ਬਿਹੇਵੀਅਰ ਤੋਂ ਜੇਕਰ ਤੁਸੀਂ ਜਾਣੂ ਆ ਤਾਂ ਫਿਰ ਜਿਹੜਾ ਕਾਫੀ ਜ਼ਿਆਦਾ ਇਹਦੇ ਨਾਲ ਤੁਹਾਨੂੰ ਫਰਕ ਜਿਹੜਾ ਉਹ ਪੈ ਜਾਂਦਾ ਆ। ਜਿੱਦਾਂ ਬਹੁਤ ਸਾਰੇ ਬਰਡਸ ਹੁੰਦੇ ਆ, ਉਹ ਜਿਹੜੇ ਰਾਤ ਵੇਲੇ ਚ ਨੋਕਟਰਨਲ ਹੁੰਦੇ, ਜਿਹੜੇ ਰਾਤ ਨੂੰ ਆਪਣਾ ਕੰਮ ਕਾਰ ਕਰਦੇ ਆ, ਇਹ ਆਮ ਤੌਰ ਦੇ ਉੱਤੇ ਜਿਹੜੇ ਹੋ ਜਾਂਦੇ ਆ ਤੇ ਉਸ ਵੇਲੇ ਧਿਆਨ ਇੱਧਰਲੇ ਪਾਸੇ ਘੱਟ ਹੁੰਦਾ ਆ ਤੇ ਘੱਟ ਇਹਨਾਂ ਦਾ ਬਿਹੇਵੀਅਰ ਜਿਹੜਾ ਉਸ ਥਾਂ ਦੇ ਉੱਤੇ ਡਿਫਰੈਂਟ ਹੁੰਦਾ ਆ। ਅਗਲੀ ਗੱਲਬਾਤ ਦੋਸਤੋ, ਇੱਕ ਅੰਟੈਰੀਓ ਦੀ ਖਬਰ ਆ। ਖਬਰ ਕਾਹਦੀ ਆ? ਅਸਲ ਦੇ ਵਿੱਚ ਇੱਕ ਮਤਲਬ ਠੱਗੀ ਦਾ ਹੋਰ ਤਰੀਕਾ ਆ, ਤੇ ਤੁਹਾਨੂੰ ਅਸੀਂ ਇਸ ਕਰਕੇ ਦੱਸਣਾ ਚਾਹੁੰਦੇ ਹਾਂ, ਅਖਬਾਰਾਂ ਨੇ ਇਸ ਕਰਕੇ ਅੱਜ ਛਾਪੀ ਆ ਕਿ ਦੂਜੇ ਲੋਕਾਂ ਨੂੰ ਪਤਾ ਲੱਗ ਜਾਵੇ ਇਹ ਤੋਂ ਕਿੱਦਾਂ ਬਚਣਾ। ਇੱਕ ਘਰ ਦੇ ਵਿੱਚ ਇੱਕ ਲੈਪਟਾਪ, ਆਪਣੇ ਹੁਣ ਘਰਾਂ ਦੇ ਵਿੱਚ ਐਮਾਜ਼ੋਨ ਤੋਂ ਦੂਜੀਆਂ ਥਾਵਾਂ ਦੇ ਉੱਤੇ ਕਿੰਨੇ ਜਿਹੜੇ ਆਪਾਂ ਡਿਲੀਵਰੀਆਂ ਆਉਂਦੀਆਂ ਤੇ ਕੋਈ ਨਾ ਕੋਈ ਘਰ ਦਾ ਮੈਂਬਰ ਮੰਗਾਈ ਰੱਖਦਾ ਕੁਛ ਨਾ ਕੁਛ, ਡਿਲੀਵਰੀਆਂ ਆਉਂਦੀਆਂ ਤੇ ਆਪਾਂ ਚੱਕ ਲੈਂਦੇ ਹਾਂ। ਕਈ ਵਾਰੀ ਦੂਜਿਆਂ ਦੀ ਡਿਲੀਵਰੀ ਵੀ ਤੁਹਾਡੇ ਘਰ ਦੇ ਵਿੱਚ ਆ ਜਾਂਦੀ ਵੀ ਪੈਕਟ ਕਿਸੇ ਹੋਰ ਦਾ ਸੀ, ਉਹ ਤੁਹਾਡੇ ਘਰ ਦੇ ਵਿੱਚ ਆ ਜਾਵੇ। ਇੱਥੇ ਇੱਕ ਘਰ ਦੇ ਵਿੱਚ ਅੰਟੈਰੀਓ ਦੇ ਵਿੱਚ ਲੈਪਟਾਪ ਆਇਆ, ਉਹਨਾਂ ਨੇ ਡੋਰ ਦੇ ਉੱਤੇ ਡਿਲੀਵਰ ਕੀਤਾ। ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤੇ ਅਸੀਂ ਆਰਡਰ ਨਹੀਂ ਕੀਤਾ, ਤੇ ਪਰ ਐਡਰੈਸ ਉਹਦੇ ਉੱਤੇ ਉਹਨਾਂ ਦਾ ਸੀ, ਲੇਬਲ ਵੀ ਉਹਨਾਂ ਦਾ ਸੀ। ਉਹ ਕਹਿੰਦੇ ਵੀ ਇਹ ਡਿਲੀਵਰੀ ਹੈਗੀ ਆ, ਤੇ ਉਹਨਾਂ ਨੂੰ ਲੱਗਾ ਵੀ ਇਹ, ਜਦੋਂ ਉਹਨਾਂ ਨੇ ਦੇਖਿਆ ਇਹ ਮੈਕਬੁੱਕ ਪ੍ਰੋ ਸੀਗੀ। ਮੈਕਬੁੱਕ ਪ੍ਰੋ ਲਗਭਗ $5000 ਦੀ ਆ। ਉਹ ਕਹਿੰਦੇ ਅਸੀਂ ਆਰਡਰ ਨਹੀਂ ਕੀਤੀ, ਕਿਸੇ ਹੋਰ ਦਾ ਨਾਂ ਉਹਦੇ ਉੱਤੇ ਲਿਖਿਆ ਆ, ਐਡਰੈਸ ਉਹਨਾਂ ਦਾ ਆ, ਪਰ ਉਹਨਾਂ ਦੇ ਐਡਰੈਸ ਦੇ ਉੱਤੇ ਆਈ ਆ, ਨਾਂ ਕਿਸੇ ਹੋਰ ਦਾ ਲਿਖਿਆ। ਹੁਣ ਉਹਨਾਂ ਨੂੰ ਇਸ ਗੱਲ ਦੇ ਉੱਤੋਂ ਹੈਰਾਨੀ ਹੋਈ। ਉਹ ਤੋਂ ਬਾਅਦ ਲੈਪਟਾਪ ਜਿਹੜਾ ਉਹ ਆਇਆ ਘਰ ਦੇ ਵਿੱਚ, ਤੇ ਉਹਦੇ ਹਸਬੈਂਡ ਨੇ ਜਿਹੜਾ ਉਹ ਇਹ ਨੋਟ ਕੀਤਾ ਵੀ ਉਹਨਾਂ ਦੇ ਜਿਹੜੇ ਕੋਸਟਕੋ ਦੇ ਕਾਰਡ ਦੇ ਉੱਤੇ ਚਾਰਜ ਹੋਇਆ $5000 ਤੇ ਉਹ ਉਹਦੇ ਉੱਤੇ ਚਾਰਜ ਹੋਇਆ। ਤੇ ਇੱਕ ਊਬਰ ਡਰਾਈਵਰ ਆਇਆ, ਉਹ ਕਹਿੰਦਾ ਵੀ ਮੇਰੀ ਇੱਕ ਰਿਕੁਜੀਸ਼ਨ ਆ ਵੀ ਮੈਂ ਇੱਕ ਪੈਕੇਜ ਤੁਹਾਡੇ ਘਰੋਂ ਚੱਕਣਾ ਆ ਕਿਉਂਕਿ ਇਹ ਗਲਤ ਐਡਰੈਸ ਦੇ ਉੱਤੇ ਆ ਗਿਆ, ਆਪਾਂ ਕਿਸੇ ਊਬਰ ਤੋਂ ਜਾ ਕੇ ਉਹ ਮੰਗਵਾ ਸਕਦੇ ਹੁੰਦੇ ਆ। ਤੇ ਉਹ ਕਹਿੰਦੇ ਵੀ ਮੇਰੇ ਕੋਲ ਪੈਕਟ ਹੈ ਨਹੀਂ ਕਿਉਂਕਿ ਮੇਰੇ ਪੈਕਟ ਦੇ ਤਾਂ $5000 ਜਿਹੜੇ ਉਹ ਚਾਰਜ ਹੋਏ ਆ। ਉਹਨਾਂ ਨੇ ਫਿਰ ਕੋਸਟਕੋ ਨਾਲ ਕੰਟੈਕਟ ਕੀਤਾ, ਉਸ ਜੋੜੇ ਨੇ, ਉਹਨਾਂ ਨੇ ਕਪਲ ਨੇ ਪੁਲਿਸ ਦੇ ਨਾਲ ਕੰਟੈਕਟ ਕੀਤਾ। ਉਹ ਕਹਿੰਦੇ ਵੀ ਇਹ ਅਸਲ 'ਚ ਹੋਇਆ ਇਹ ਆ ਵੀ ਕਿਸੇ ਬੰਦੇ ਨੇ ਤੁਹਾਡੀ ਕ੍ਰੈਡਿਟ ਕਾਰਡ ਇਨਫੋਰਮੇਸ਼ਨ ਚੋਰੀ ਕੀਤੀ ਆ ਤੇ ਕ੍ਰੈਡਿਟ ਕਾਰਡ ਇਨਫੋਰਮੇਸ਼ਨ ਚੋਰੀ ਕਰਕੇ ਉਹਨੇ ਉਹ ਪੈਕੇਜ ਆਰਡਰ ਕੀਤਾ ਤੁਹਾਡੇ ਕ੍ਰੈਡਿਟ ਕਾਰਡ ਤੋਂ ਤੇ ਕੋਸਟਕੋ ਦੇ ਅਕਾਊਂਟ ਦੇ ਉੱਤੋਂ, ਤੇ ਇੱਕ ਵਾਰੀ ਇਹ ਡਿਲੀਵਰ ਹੋ ਗਿਆ ਤੇ ਉਹਨਾਂ ਨੇ ਧਿਆਨ ਰੱਖਣਾ ਸੀ ਉੱਥੇ ਤੇ ਉਹਨੂੰ ਉਹਨਾਂ ਨੇ ਚੱਕ ਲੈਣਾ ਸੀ। ਜਦੋਂ ਡਿਲੀਵਰ ਹੋਇਆ ਸੀ, ਬਾਈ ਚਾਂਸ ਘਰਦਿਆਂ ਨੂੰ ਪਤਾ ਲੱਗਿਆ, ਉਹਨਾਂ ਨੇ ਚੱਕ ਲਿਆ। ਹੁਣ ਮਤਲਬ ਉਹ ਦੇਖ ਰਹੇ ਸੀ ਵੀ ਕੋਈ ਉੱਥੇ ਨਾ ਹੋਵੇ ਤੇ ਉਹ ਚੱਕ ਕੇ ਲੈ ਜਾਣਾ ਸੀ ਉਹਨਾਂ ਨੇ। ਇਹ ਅਸਲ ਦੇ ਵਿੱਚ ਇਹ ਹੈ, ਜਿਹੜੇ ਸਾਈਬਰ ਸਿਕਿਉਰਿਟੀ ਐਕਸਪਰਟ ਆ ਉਹ ਇਹ ਕਹਿ ਰਹੇ ਆ ਕਿ ਨਵਾਂ ਟਵਿਸਟ ਅਸਲ ਦੇ ਵਿੱਚ ਪੁਰਾਣੇ ਸਕੈਮ ਦੇ ਵਿੱਚ, ਜਿਹੜਾ ਪੁਰਾਣਾ ਤਰੀਕਾ ਸੀ ਘਪਲੇ ਕਰਨ ਦਾ, ਉਹਦੇ ਵਿੱਚ ਇੱਕ ਨਵਾਂ ਮੋੜ ਦੱਸਿਆ ਜਾ ਰਿਹਾ। ਪਹਿਲਾਂ ਕੀ ਕਰਦੇ ਸੀ, ਉਹ ਤੁਹਾਡੇ ਕ੍ਰੈਡਿਟ ਕਾਰਡ ਦੇ ਨਾਲ ਪੈਕੇਜ ਕਿਸੇ ਹੋਰ ਦੇ ਐਡਰੈਸ ਦੇ ਉੱਤੇ ਸ਼ਿਪ ਕਰ ਸਕਦੇ ਸੀ। ਹੁਣ ਇਹ ਹਾਰਡ ਹੋ ਗਿਆ, ਹੁਣ ਉਹ ਇੱਦਾਂ ਕਰ ਨਹੀਂ ਦਿੰਦੇ ਵੀ ਮੇਰਾ ਐਡਰੈਸ ਜਿਹੜਾ ਆ ਜਾਂ ਮੈਂ ਉਹਨੂੰ ਸ਼ਿਪ ਕਰਦਾ ਕਿਸੇ ਹੋਰ ਦੇ ਐਡਰੈਸ ਦੇ ਉੱਤੇ। ਆਮ ਤੌਰ ਦੇ ਉੱਤੇ ਉਹਦੇ ਉੱਤੇ ਹੀ ਸ਼ਿਪ ਕਰਦੇ ਆ ਜਿਹੜਾ ਐਡਰੈਸ ਉਸ ਕ੍ਰੈਡਿਟ ਕਾਰਡ ਦੇ ਨਾਲ ਐਸੋਸੀਏਟਡ ਹੁੰਦਾ ਹੈ, ਤੇ ਜਿਹੜਾ ਚੋਰੀ ਦਾ ਕ੍ਰੈਡਿਟ ਕਾਰਡ ਆ ਉਹਦੇ ਨਾਲ ਫਿਰ ਆਰਡਰ ਨਹੀਂ ਕੀਤਾ ਜਾ ਸਕਦਾ। ਸੋ ਬੇਸਿਕਲੀ ਉਹਨਾਂ ਨੇ ਕੀ ਕੀਤਾ, ਉਹਨਾਂ ਦੀ ਕ੍ਰੈਡਿਟ ਕਾਰਡ ਇਨਫੋਰਮੇਸ਼ਨ ਚੋਰੀ ਕੀਤੀ, ਇਨਫੋਰਮੇਸ਼ਨ ਚੋਰੀ ਕਰਕੇ ਲੈਪਟਾਪ ਉਹਨਾਂ ਦੇ ਘਰ ਆਰਡਰ ਕੀਤਾ, ਬਾਅਦ ਦੇ ਵਿੱਚ ਨੋਟਿਸ ਕੀਤਾ ਤੇ ਜੇ ਜਿਹੜੀ ਮਤਲਬ ਡਿਲੀਵਰੀ ਜਾਂ ਉਹਨੂੰ ਡਰੋਪ ਸ਼ਿਪ ਜਾਂ ਕੁਛ ਵੀ ਇਹਨੂੰ ਸਕੈਮ ਕਹਿੰਦੇ ਆ। ਤੇ ਦੂਜਾ ਇਹ ਆ ਕਿ ਜਦੋਂ ਉਹ ਡਿਲੀਵਰ ਹੋ ਜਾਣ ਫਿਰ ਉਹਨੇ ਚੱਕ ਕੇ ਲੈ ਜਾਣਾ ਸੀ, ਗੱਲਬਾਤ ਖਤਮ ਹੋ ਜਾਣੀ ਸੀ। ਪਰ ਉਹਨਾਂ ਨੇ ਇਸ ਤਰੀਕੇ ਦੇ ਨਾਲ ਜਿਹੜਾ ਲੈਪਟਾਪ ਆ ਉਹ ਬਾਅਦ ਦੇ ਵਿੱਚ ਉਹਨੇ ਕੋਸਟਕੋ ਦੇ ਨਾਲ ਗੱਲਬਾਤ ਕੀਤੀ ਤੇ ਉਹ ਤੇ ਸਾਰਾ ਕੁਝ ਹੋ ਗਿਆ। ਪਰ ਇਹ ਇੱਕ ਤੁਹਾਡੇ ਨਾਲ ਵੀ ਹੋ ਸਕਦਾ, ਤੁਹਾਡੇ ਘਰ ਦੇ ਵਿੱਚ ਉਹ ਪੈਕੇਜ ਆ ਜਿਹੜਾ ਤੁਸੀਂ ਆਰਡਰ ਨਹੀਂ ਕੀਤਾ, ਘੱਟੋ ਘੱਟ ਉਹਦੇ ਬਾਰੇ ਆਪਣੇ ਕ੍ਰੈਡਿਟ ਕਾਰਡ ਚੈੱਕ ਕਰੋ। ਹੋ ਸਕਦਾ ਤੁਹਾਡੀ ਕ੍ਰੈਡਿਟ ਕਾਰਡ ਇਨਫੋਰਮੇਸ਼ਨ ਕਿਸੇ ਨੇ ਚੋਰੀ ਕਰ ਲਈ ਹੋਵੇ ਤੇ ਉਹਦੇ ਤੋਂ ਬਾਅਦ ਸੋ ਆਪਣੇ ਬੈਂਕ ਅਕਾਊਂਟ ਦੇ ਉੱਤੇ ਤੇ ਕ੍ਰੈਡਿਟ ਕਾਰਡ ਦੀ ਸਟੇਟਮੈਂਟ ਦੇ ਉੱਤੇ ਬਹੁਤ ਤਿੱਖੀ ਨਿਗਾਹ ਰੱਖੋ। ਕੋਈ ਵੀ ਸਸਪੀਸ਼ੀਅਸ ਐਕਟੀਵਿਟੀ ਹੁੰਦੀ ਆ ਤਾਂ ਉਹਨੂੰ ਜਿਹੜਾ ਤੁਸੀਂ ਪੁਲਿਸ ਨੂੰ ਜਾਂ ਕਿਸੇ ਨੂੰ ਦੱਸੋ। ਇਹ ਬਹੁਤ ਇੱਕ ਜ਼ਰੂਰੀ ਮੁੱਦਾ ਹੈ, ਕਈ ਵਾਰੀ ਲੋਕਾਂ ਦੇ ਨਾਲ ਇਸ ਤਰੀਕੇ ਨਾਲ ਹੋ ਜਾਂਦਾ। ਸੋ ਇਹ ਨਾ ਕਰੋ ਕਿ ਜੀ ਤੁਸੀਂ ਆਰਡਰ ਕੀਤਾ ਸੀ ਤੇ ਤੁਹਾਨੂੰ ਪਤਾ ਹੀ ਨਾ ਹੋਵੇ, ਤੁਹਾਡੇ ਘਰ ਦੇ ਮੂਹਰੇ ਤੁਹਾਡੇ ਨਾਂ ਤੇ ਕੋਈ ਆਪਣਾ ਆਰਡਰ ਕਰਕੇ ਤੇ ਸਮਾਨ ਚੱਕ ਕੇ ਲਿਜਾ ਸਕਦਾ ਜਿਹੜਾ ਤੁਹਾਡੇ ਸਿਰ ਪੈ ਸਕਦਾ। ਅਗਲੀ ਗੱਲਬਾਤ ਦੋਸਤੋ ਇੱਕ ਕੈਲਗਰੀ ਦੇ ਵਿਅਕਤੀ ਦੀ ਕਹਾਣੀ ਆ। ਕੈਂਸਰ ਦੇ ਨਾਲ ਪੀੜਤ ਆ। ਕੈਂਸਰ ਟਰੀਟਮੈਂਟ ਦੇ ਲਈ ਕੁਝ ਟਰੀਟਮੈਂਟਸ ਦੇ ਲਈ ਸਰਕਾਰ ਪੇ ਨਹੀਂ ਕਰਦੀ। ਇਹ ਬਹੁਤ ਰੇਅਰ ਕੈਂਸਰ ਆ। ਕ੍ਰਿਸ ਇਸ ਬੰਦੇ ਦਾ ਨਾਂ ਆ। ਬਾਈਲ ਡਕਟ ਕੈਂਸਰ ਇਹਨੂੰ ਹੋ ਗਿਆ, ਕਹਿੰਦੇ ਬਹੁਤ ਅਗਰੈਸਿਵ ਟਾਈਪ ਆਫ ਕੈਂਸਰ ਆ। ਤੇ ਇਹਦੀ ਇੱਕ ਨਵੀਂ ਟਰੀਟਮੈਂਟ ਆ ਜਿਹਨੂੰ ਪੈਮੀਗੈਂਥੀਆ, ਕੋਈ ਇੱਦਾਂ ਦਾ ਨਾਮ, ਪੈਮੀਜ਼ੀਅਰ ਕਹਿੰਦੇ ਆ। ਇਹ ਜਿਹੜੀ ਟਰੀਟਮੈਂਟ ਕੈਂਸਰ ਦੀ ਕੀਤੀ ਜਾਂਦੀ ਆ ਪੈਮੀਗੈਂਥਿਬ, ਇਹ ਲਗਭਗ ਇਹਦਾ $15,000 ਮਹੀਨੇ ਦਾ ਖਰਚਾ ਆ। ਜਿਹੜਾ ਕ੍ਰਿਸ ਤੇ ਹੋਰ ਕੈਂਸਰ ਗਰੁੱਪ ਆ ਜਿਹੜੇ ਇਸ ਗੱਲਬਾਤ ਦੇ ਨਾਲ ਲੜ ਰਹੇ ਆ, ਉਹਨਾਂ ਨੇ ਕਿਹਾ ਕਿ ਅਲਬਰਟਾ ਜਿਹੜੀ ਇਸ ਵੇਲੇ ਇਹਦੀ ਟਰੀਟਮੈਂਟ ਨੂੰ ਕਵਰ ਕਰੂਗਾ ਅਪਰੂਵਡ ਪੇਸ਼ੈਂਟਸ ਦੇ ਲਈ। ਜਿਹੜੀ ਸਰਕਾਰ ਦੀ ਸਪੋਰਟ ਆ, ਅਲਬਰਟਾ ਸਰਕਾਰ ਇਹ ਕਹਿੰਦੀ ਆ ਕਿ ਪੇਸ਼ੈਂਟਸ ਜਿਹੜੇ ਨੇ ਉਹ ਟਰੀਟਮੈਂਟ ਆਪਣੇ ਡਾਕਟਰ ਦੇ ਥਰੂ ਲੈ ਸਕਦੇ ਆ ਇਸ ਸਪੈਸ਼ਲ ਪ੍ਰੋਗਰਾਮ ਦੇ ਤਹਿਤ। ਜਿਹੜਾ ਹੈ ਕਿ ਅਸਲ ਦੇ ਵਿੱਚ ਕ੍ਰਿਸ ਜਿਹੜਾ ਆ, ਉਹਨੇ ਇਹ ਚੇਂਜ ਦੇ ਲਈ ਪੁਸ਼ ਕੀਤਾ ਕਾਫੀ। ਜਦੋਂ ਉਹਦਾ ਪਹਿਲਾ ਬੱਚਾ ਬੋਰਨ ਹੋਇਆ ਸੀ, ਉਸ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਜੀਣਾ ਚਾਹੁੰਦਾ, ਕਿਸੇ ਨਾ ਕਿਸੇ ਤਰ੍ਹਾਂ ਆਪਣੀ ਬੱਚੀ ਨੂੰ ਵੱਡੀ ਹੁੰਦੀ ਦੇਖਣਾ ਚਾਹੁੰਦਾ ਆ। ਪਹਿਲੀ ਰਿਕੁਐਸਟ ਉਹਨੇ ਕੀਤੀ ਸੀ ਇਸ ਦਵਾਈ ਦੇ ਲਈ, ਉਹਨਾਂ ਨੇ ਡਿਕਲਾਈਨ ਕਰਤੀ, ਇਹ ਕਹਿੰਦੇ ਵੀ ਨਹੀਂ। ਸੋ ਉਹ ਤੋਂ ਬਾਅਦ ਫਿਰ ਨਿਊਜ਼ ਉਹ ਮੀਡੀਆ ਦੇ ਵਿੱਚ ਚਲੇ ਗਿਆ, ਨਿਊਜ਼ ਸਟੋਰੀਜ਼ ਪਬਲਿਸ਼ ਹੋਈਆਂ ਤੇ ਹੋਰ ਬਹੁਤ ਕੁਝ ਹੋਇਆ ਤੇ ਗੱਲਬਾਤ ਜਿਹੜੀ ਫਿਰ ਉਹਨਾਂ ਨੇ ਇਹਨੂੰ ਅਪਰੂਵ ਕਰ ਦਿੱਤਾ। ਹੁਣ ਪਤਾ ਲੱਗਿਆ ਵੀ ਹੋਰ ਪੇਸ਼ੈਂਟ ਬਹੁਤ ਆ, ਕ੍ਰਿਸ ਆ, ਹੋਰ ਪੇਸ਼ੈਂਟ ਆ, ਜੈਨੀਫਰ ਨਿਕਲਸ ਆ, ਤੇ ਉਹ ਸਾਰਿਆਂ ਨੂੰ ਵੀ ਹੁਣ ਜਿਹੜੀ ਇਹ ਇੱਕ ਸਾਲ ਦੇ ਲਈ ਕਵਰਡ ਟਰੀਟਮੈਂਟ ਮਿਲ ਰਹੀ ਆ। ਜਿਹੜੀ ਸੈਕੰਡ ਟਰੀਟਮੈਂਟ ਕਰੂਸ਼ੀਅਲ ਆ, ਕਿਉਂਕਿ ਇਹਦੇ ਤੋਂ ਬਿਨਾਂ ਪੇਸ਼ੈਂਟ ਜਿਹੜੇ ਨੇ ਆਮ ਤੌਰ ਦੇ ਉੱਤੇ ਮਤਲਬ 5 ਕੁ ਮਹੀਨੇ ਕਈ ਵਾਰੀ ਇਹਦੇ ਨਾਲ ਸਰਵਾਈਵ ਕਰਦੇ ਆ। ਐਡਵੋਕੇਸੀ ਜਿਹੜੇ ਗਰੁੱਪ ਨੇ ਇਹਦੇ ਬਾਰੇ ਕਰ ਰਹੇ ਆ ਵੀ ਇਹਦਾ ਸਪੋਰਟ ਸਰਕਾਰ ਨੂੰ ਕਰਨੀ ਚਾਹੀਦੀ ਆ। ਜਿਹੜੇ ਉਹ ਉਹਨਾਂ ਨੇ ਇੱਕ ਕੈਂਸਰ ਐਡਵੋਕੇਸੀ ਗਰੁੱਪ ਵੀ ਕੁਝ ਲੋਕਾਂ ਨੇ ਸਟਾਰਟ ਕੀਤਾ ਹੈ, ਜਿਹੜੇ ਲਗਾਤਾਰ ਹੋਰ ਟਰੀਟਮੈਂਟ ਆਪਸ਼ਨਸ ਦੇ ਲਈ Canada ਦੇ ਵਿੱਚ ਪੁਸ਼ ਕਰ ਰਹੇ ਆ, ਕਿਉਂਕਿ ਇੱਕ ਜਿਹੜੀ ਔਰਤ ਉਹਨੇ ਸ਼ੁਰੂ ਕੀਤਾ, ਉਹਦੀ ਬੇਟੀ ਦੀ ਜਾਨ ਇਸੇ ਤਰ੍ਹਾਂ ਇਸ ਬਿਮਾਰੀ ਦੇ ਨਾਲ ਚਲੇ ਗਈ ਸੀ। ਸਰਕਾਰ ਦਾ ਇੱਕ ਆਪਣਾ ਪੈਟਰਨ ਆ, Canada ਇੱਕ ਅਪਰੂਵ ਪੈਟਰਨ ਦੇ ਵਿੱਚ ਚੱਲਦਾ। ਤੁਹਾਨੂੰ ਕੈਂਸਰ ਹੋ ਗਿਆ, ਇੱਦਾਂ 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 ਇਲਾਜ ਕਰਨਗੇ, ਉਹਦੇ ਤੋਂ ਬਾਹਰ ਨਹੀਂ ਜਾਂਦੇ। ਦੁਨੀਆ ਦੇ ਕਈ ਹਿੱਸਿਆਂ ਦੇ ਵਿੱਚ ਕਈ ਹੋਰ ਟਰੀਟਮੈਂਟਸ ਹੈਗੀਆਂ ਜਿਹੜੀਆਂ ਹੋ ਸਕਦੀਆਂ, ਔਰ ਕੋਈ ਟਰੀਟਮੈਂਟਸ ਇੱਥੇ ਹੈਗੀਆਂ ਜਿਹਨਾਂ ਨੂੰ ਇਹ ਕਵਰ ਨਹੀਂ ਕਰਦੇ। ਇਸ ਕਰਕੇ ਇਹਨੂੰ ਜਿਹੜਾ ਆ ਉਧਰਲੇ ਪਾਸੇ ਫਿਰ ਇਹਨੂੰ ਹੁਣ ਸਰਕਾਰ ਕਈ ਵਾਰੀ ਮੰਨ ਜਾਂਦੀ ਜਦੋਂ ਪ੍ਰੈਸ਼ਰ ਪੈਂਦਾ, ਤੇ ਇੱਥੇ ਮੰਨ ਕੇ, ਕਿਉਂਕਿ ਕੀਮਤ ਬਹੁਤ ਜ਼ਿਆਦਾ ਆ। ਜਿਹੜੀ ਪੈਬੀ ਗੈਟਨਿਬ ਇਹਨੂੰ ਕਿਹਾ ਜਾ ਰਿਹਾ ਆ, ਪੈਮਾਜ਼ਾਈਰ, ਜਿਹੜੀ ਇਹ ਇਲਾਜ ਆ, ਇਹ $15,000 ਲੱਗਦਾ ਮਹੀਨੇ ਦਾ, ਤੇ ਇਹ ਬਹੁਤ ਜ਼ਿਆਦਾ ਆ। $15,000 ਮਹੀਨੇ ਦੀ ਦਵਾਈ ਦਾ ਹੈਲਥ ਕੇਅਰ ਉਹਨੂੰ ਸਿਸਟਮ ਸਪੋਰਟ ਹੀ ਨਹੀਂ ਕਰਦਾ। ਦੂਜੀ ਅਪਰੋਚ ਬਹੁਤ ਲਿਮਟਿਡ ਆ, ਨਵੀਂ ਦਵਾਈ ਆ, ਤੇ ਇਹਦੇ ਲਈ ਤੁਹਾਨੂੰ ਬਹੁਤ ਸਾਰੀਆਂ ਅਪਰੂਵਲ ਪ੍ਰੋਸੈਸ, ਹੋਰ ਪ੍ਰੋਗਰਾਮ, ਸਰਕਾਰ ਉਹਨੂੰ ਉੱਥੇ ਤੱਕ ਜਾਂਦੀ ਆ। ਹੁਣ ਹੋ ਸਕਦਾ ਸਰਕਾਰ 5 ਸਾਲਾਂ ਨੂੰ ਇਹਨੂੰ ਅਪਰੂਵ ਕਰ ਦੇਵੇ ਜਾਂ ਪ੍ਰੋਸੈਸ ਦੇ ਤਹਿਤ ਸਾਲ ਨੂੰ ਅਪਰੂਵ ਕਰ ਦੇਵੇ, ਸਾਲ ਤੱਕ ਤਾਂ ਬੰਦੇ ਦੀ ਜਾਨ ਜਾ ਸਕਦੀ ਹੈ। ਦੂਜਾ ਵੀ ਇਹਦੇ 'ਚ ਕੇਸ ਬਾਈ ਕੇਸ ਦੇਖਿਆ ਜਾਂਦਾ।
ਕਰ ਵੀ ਦਿੰਦੀ ਹੈ ਸਰਕਾਰ, ਮੰਨ ਵੀ ਜਾਂਦੀ ਹੈ ਕਿ ਕੈਂਸਰ ਦੀ ਇਸ ਕਿਸਮ ਦੀ ਟ੍ਰੀਟਮੈਂਟ ਕੀਤੀ ਜਾ ਸਕਦੀ, ਪਰ ਕੇਸ ਬਾਈ ਕੇਸ ਦੇਖ ਕੇ। Budget constraint, health care system ਦੀਆਂ ਆਪਣੀਆਂ ਬਜਟਸ ਨੇ, ਉਹਨਾਂ ਦੇ ਲਿਮੀਟੇਸ਼ਨ ਆ। ਸਰਕਾਰ ਜਿਹੜੀ ਪ੍ਰਾਇਓਰਟਾਈਜ਼ ਕਰਦੀ ਆ ਕਿ ਲੋੜ ਕਿਸੇ ਦੀ ਕਿੱਦਾਂ ਦੀ ਆ, ਉਸ ਹਿਸਾਬ ਦੇ ਨਾਲ। ਦੂਜਾ ਡਾਟਾ ਬਹੁਤ ਲਿਮਟਿਡ ਅਵੇਲੇਬਲ ਆ ਵੀ ਇਹ ਦਵਾਈ ਨੇ ਕਰਨਾ ਕੀ ਹੈ। ਸੋ ਕਈ ਇਹਦੇ ਕਾਰਨ ਨੇ, ਪਰ ਮੁੱਕਦੀ ਗੱਲ ਇਸ ਕੇਸ ਦੇ ਵਿੱਚ ਇਸ ਵਿਅਕਤੀ ਨੂੰ ਜਿਹੜੀ ਸਫਲਤਾ ਮਿਲੀ ਆ। ਕੈਲਗਰੀ ਦੇ ਵਿੱਚ ਰਹਿਣ ਵਾਲਾ ਇਹ ਵਿਅਕਤੀ ਹੁਣ ਹੋਪਫੁਲ ਆ ਕਿ ਅਲਬਰਟਾ ਸਰਕਾਰ ਇਹਦੀ ਮਦਦ ਕਰੂਗੀ ਤੇ ਜਿਹੜੀ ਨਵੀਂ ਕੈਂਸਰ ਟ੍ਰੀਟਮੈਂਟ ਆ, ਜਿਹੜੀ ਉਹਦੇ ਚਾਂਸਸ ਇਸ ਗੱਲ ਦੇ ਵਧਾ ਦੂਗੀ ਕਿ ਉਹ ਆਪਣੀ ਬੇਟੀ ਨੂੰ ਵੱਡੀ ਹੁੰਦੀ ਨੂੰ ਦੇਖ ਸਕੇ, ਭਾਵ ਜਿਉਂਦਾ ਰਹਿ ਸਕੇ। ਇਹ ਜਿਹੜਾ ਬਾਈਲ ਡਕਟ ਕੈਂਸਰ, ਇਹਨੂੰ CCA ਕਿਹਾ ਜਾ ਰਿਹਾ, ਜਿਹੜਾ ਖਾਸ ਤੌਰ ਦਾ ਜਿਹੜਾ ਇਹ ਕੈਂਸਰ ਆ, ਇਹਨੂੰ ਇਹ ਜਿਹੜਾ ਇਹ ਕੈਂਸਰ ਕੋਲਨ ਗਲੋਕਾਰਸੀਨੋਮਾ CCA ਦੇ ਕਰਕੇ ਇਹ ਕੈਂਸਰ ਦਾ ਨਾਂ ਆ, ਪਰ ਬੜੀ ਰੇਅਰ ਡਿਜ਼ੀਜ਼ ਆ। ਪਹਿਲਾਂ ਕਿਸੇ ਨੇ, ਡਾਕਟਰਾਂ ਨੇ ਜਾਂ ਕਿਸੇ ਨੇ ਸੁਣਿਆ ਨਹੀਂ। ਹੁਣ ਇਹਦਾ ਇਲਾਜ ਜਿਹੜੀ ਅਲਬਰਟਾ ਸਰਕਾਰ ਕਰਨ ਦੇ ਲਈ ਮੰਨ ਗਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।